Germany Study visa ਦੀ ਗੱਲ ਕਰੀਏ ਤਾਂ ਲਗਾਤਾਰ ਅਸੀਂ ਵੀਡੀਓਜ਼ ਦੇ ਜ਼ਰੀਏ ਗੱਲ ਜ਼ਰੂਰ ਕਹਿ ਰਹੇ ਹਾਂ, ਕਿਉਂਕਿ ਚੀਜ਼ਾਂ ਦੇਖਣ ਨੂੰ ਹੁਣ ਆ ਰਹੀਆਂ ਕਿ Germany ਵੱਲ ਸਟੂਡੈਂਟਸ ਦਾ ਰੁਝਾਨ ਜ਼ਰੂਰ ਵਧੀਆ ਦਿਖ ਰਿਹਾ ਔਰ ਉਧਰ ਪੋਜ਼ਿਟਿਵ ਰਿਜ਼ਲਟਸ ਵੀ ਦੇਖੇ ਜਾ ਰਹੇ ਨੇ। ਆਖਿਰ ਕੀ ਫਾਇਦੇ ਨੇ, ਕਿਸ ਤਰ੍ਹਾਂ ਦੀ ਕੀ ਸਕਾਲਰਸ਼ਿਪਸ ਨੇ ਔਰ ਕਿਸ ਤਰ੍ਹਾਂ ਦੀ ਪ੍ਰੋਫਾਈਲ ਵਾਲੇ ਸਟੂਡੈਂਟਸ ਲਈ Germany Study ਵੀਜ਼ਾ ਇੱਕ ਬੈਸਟ ਆਪਸ਼ਨ ਹੈ ਅੱਜ ਦੇ Time ਵਿੱਚ, ਜਿੱਥੇ ਸਟੂਡੈਂਟ ਥੋੜਾ ਜਿਹਾ Canada ਨੂੰ ਲੈ ਕੇ ਨੈਗੇਟਿਵ ਹੋਇਆ ਪਿਆ ਤੇ Australia ਦੀ ਗੱਲ ਕਰੀਏ ਤੇ Australia ਬੱਚੇ ਦੀ ਪ੍ਰੋਫਾਈਲ ਦੇ ਅਕੋਰਡਿੰਗਲੀ ਬੜਾ ਸਟ੍ਰਿਕਟ ਹੋ ਕੇ ਚੂਜ਼ ਕਰ ਰਿਹਾ ਹੈ ਕਿ ਇਸ ਪ੍ਰੋਫਾਈਲ ਦੇ ਉੱਪਰ ਵੀਜ਼ਾ ਦੇਣਾ ਹੈ। ਇਸ ਦੇ ਉੱਪਰ ਅਸੀਂ ਪਹਿਲਾਂ ਵੀ ਢੇਰ ਸਾਰੀ ਵੀਡੀਓਜ਼ ਬਣਾਈ ਹੈ, ਪਰ ਫੋਕਸ ਕਰੀਏ ਅੱਜ ਦੇ ਟੌਪਿਕ ਦੇ ਉੱਪਰ, Germany Study ਵੀਜ਼ਾ ਤੇ ਰੀਸੈਂਟਲੀ ਇਨਟੇਕ ਦੇ ਆਪਾਂ ਗੱਲ ਕਰ ਲਈਏ ਔਰ ਨਾਲ ਦੀ ਨਾਲ ਕਿਸ ਤਰ੍ਹਾਂ ਦੀ ਪ੍ਰੋਫਾਈਲਸ ਨੂੰ ਚੰਗੀਆਂ ਆਪਸ਼ਨ ਮਿਲ ਸਕਦੀਆਂ ਨੇ Scholarship ਵਾਈਜ਼ ਜਾਂ ਚੰਗੇ ਕੋਰਸਿਸ ਵਾਈਜ਼, ਇਸ ਦੇ ਉੱਪਰ ਗੱਲ ਸਾਂਝੀ ਕਰਨ ਜਾ ਰਹੇ ਹਾਂ। ਸਵਾਗਤ ਹੈ ਜੀ ਸਾਰਿਆਂ ਦਾ। ਮੈਂ ਹਾਂ ਹਰਜੋਤ ਕੌਰ। ਡਿਟੇਲ ਵਿੱਚ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਨੈਵੀਗੇਟਰਸ ਓਵਰਸੀਜ਼ ਤੋਂ ਵੀਜ਼ਾ ਐਕਸਪਰਟ ਮਿਸਿਸ ਵੀਨਾ ਗੋਇਲ ਮੈਮ ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸੋ ਮੈਮ, ਪਿਛਲੇ 27 28 ਸਾਲਾਂ ਤੋਂ ਤੁਸੀਂ ਸਟੂਡੈਂਟਸ ਨੂੰ ਇਸ ਫੀਲਡ ਦੇ ਵਿੱਚ ਗਾਈਡ ਕਰਦੇ ਆ ਰਹੇ ਹੋ। ਬਹੁਤ ਸਾਰੇ ਸਟੂਡੈਂਟਸ ਤੁਹਾਡੀ ਗਾਈਡੈਂਸ ਦੇ ਨਾਲ ਆਪਣੀ ਮਨਚਾਹੀ ਮੰਜ਼ਿਲ ਤੇ ਪਹੁੰਚ ਕੇ ਸੈਟਲ ਹੋ ਚੁੱਕੇ ਨੇ। ਅੱਜ ਜਦੋਂ ਆਪਾਂ ਗੱਲ ਕਰਦੇ ਹਾਂ Germany Study ਵੀਜ਼ਾ ਦੀ, ਇੱਕਦਮ ਜਿਹੜਾ ਆਪਾਂ ਰੁਝਾਨ ਦੇਖ ਰਹੇ ਹਾਂ ਸਟੂਡੈਂਟਸ ਦਾ ਇੱਧਰ ਨੂੰ ਵੱਧ ਰਿਹਾ ਹੈ, ਤਾਂ ਇਸ ਰੁਝਾਨ ਨੂੰ ਦੇਖਦਿਆਂ ਹੋਇਆ ਹੁਣ ਤੁਸੀਂ ਸਟੂਡੈਂਟਸ ਨੂੰ ਗਾਈਡ ਕੀ ਕਰਨਾ ਚਾਹੋਗੇ? ਕਿਉਂਕਿ ਜਦੋਂ ਕਿਸੇ ਕੰਟਰੀ ਵੱਲ ਰੁਝਾਨ ਵਧਣ ਲੱਗਦਾ ਹੈ ਤਾਂ ਉੱਥੇ ਧਿਆਨ ਦੇਣਾ ਬਹੁਤ ਜ਼ਿਆਦਾ ਵੱਧ ਵੀ ਜਾਂਦਾ ਹੈ, ਕਿਉਂਕਿ ਪ੍ਰੋਫਾਈਲ ਜ਼ਿਆਦਾ ਲੱਗ ਰਹੀਆਂ ਹੁੰਦੀਆਂ, ਕਈ ਫਾਈਲਸ ਉੱਪਰ ਕੰਮ ਹੋ ਰਿਹਾ ਹੁੰਦਾ ਹੈ। ਤਾਂ ਕਿਸ ਤਰੀਕੇ ਨਾਲ ਸਟੂਡੈਂਟ ਆਪਣੀ ਉੱਥੇ ਇੰਸਟੀਚਿਊਟ, University ਦੀ ਚੋਣ ਕਰਨ, ਕੋਰਸਿਸ ਦੀ ਚੋਣ ਕਰਨ, ਜਗ੍ਹਾ ਦੀ ਚੋਣ ਕਰਨ ਔਰ ਕਿਸ ਤਰ੍ਹਾਂ ਦੇ ਬੈਨੀਫਿਟਸ ਵੀ ਉਹਨਾਂ ਨੂੰ ਇੱਥੇ ਮਿਲ ਸਕਦੇ ਨੇ?
ਹਰਜੋਤ, Germany ਜਿੱਦਾਂ ਮੈਂ ਹਮੇਸ਼ਾ ਹੀ ਦੱਸਦੀ ਹਾਂ, ਸਭ ਤੋਂ ਪਲੱਸ ਪੁਆਇੰਟ ਕੀ ਹੈ ਕਿ ਇੰਡੀਆ ਤੋਂ ਨੇੜੇ ਹੈ। US ਦਾ ਅੱਧਾ ਰਾਹ ਹੈ ਜਾਂ Canada ਦਾ ਅੱਧਾ ਰਾਹ ਹੈ। ਮੀਨਸ ਤੁਸੀਂ ਬਿਲਕੁਲ ਸੈਂਟਰ ਦੇ ਵਿੱਚ ਹੋ ਤੇ ਤੁਹਾਡਾ 8 ਆਵਰਸ ਦੀ ਫਲਾਈਟ ਦੇ ਨਾਲ ਤੁਸੀਂ ਪਹੁੰਚ ਜਾਂਦੇ ਹੋ। ਸੈਕੰਡ ਜਿਹੜੀ ਹੈ, ਟੈਕਨੋਲੋਜੀ ਦੇ ਜਿੰਨੇ ਕੋਰਸਿਸ ਹੈ ਜਾਂ ਹੈਲਥ ਦੇ ਹੈ, ਉਹ ਬਹੁਤ ਅੱਛੇ ਹੈ Germany ਦੇ ਵਿੱਚ। ਜੇ ਟੈਕਨੋਲੋਜੀ ਔਰ ਹੈਲਥ ਚੱਲੇਗਾ ਕਿਸੇ ਵੀ ਕੰਟਰੀ ਦਾ, ਤੇ ਮੈਨੇਜਮੈਂਟ, ਹੌਸਪਿਟੈਲਿਟੀ, ਉਹ ਸਾਰੇ ਹੀ ਚੱਲਣਗੇ, ਕਿਉਂਕਿ Germany ਇੱਕਦਮ ਤੋਂ ਹੀ ਜਿਹੜਾ ਆਪਣਾ ਪੂਰਾ ਸਿਸਟਮ ਜਿਹੜਾ ਟੈਕਨੋਲੋਜੀ ਤੇ ਕਰ ਰਿਹਾ। ਟੈਕਨੋਲੋਜੀ ਤੇ ਕਰਨ ਨਾਲ ਉਹਨਾਂ ਦੀ ਡਿਮਾਂਡ ਅਚਾਨਕ IT professionals ਦੀ ਬਹੁਤ ਵੱਧ ਗਈ। ਆਟੋਮੋਬਾਈਲ ਦੀ ਤੇ Germany ਸ਼ੁਰੂ ਤੋਂ ਹੀ ਜਿਹੜਾ ਨੰਬਰ 1 ਕੰਟਰੀ ਰਿਹਾ। ਜਾਂ ਫੋਕਸਵੈਗਨ ਦੀ ਗੱਲ ਕਰੋ, ਸਭ ਤੋਂ ਵਰਲਡ ਦੀ ਜਿਹੜੀ ਹੈ ਮੇਨ ਗੱਡੀ ਜਿਹੜੀ ਹੈ ਉਹ Germany ਦੀ ਹੈ। ਕੋਈ ਮਰਜ਼ੀ ਚੱਕ ਲਓ ਤੁਸੀਂ, ਬਹੁਤ ਸਾਰੇ ਬ੍ਰਾਂਡ Germany ਦੇ ਮਿਲਣਗੇ ਤੁਹਾਨੂੰ। Germany ਦੇ ਵਿੱਚ ਇਹਨਾਂ ਨੇ ਸਟੂਡੈਂਟ ਵੀਜ਼ਾ ਦੀ ਤਾਕਤ ਹੁਣ ਪਛਾਣੀ ਹੈ। ਪਹਿਲੇ ਬਹੁਤ ਵੈਲਕਮਿੰਗ ਨਾ, ਇਹ ਨਹੀਂ ਕਿ ਵੈਲਕਮਿੰਗ ਨਹੀਂ ਸੀਗੇ। ਟੈਕਨੋਲੋਜੀ ਦੇ ਵਿੱਚ ਤਾਂ ਬੱਚਿਆਂ ਨੂੰ ਹਮੇਸ਼ਾ ਬੁਲਾਇਆ, ਫ੍ਰੀ ਐਜੂਕੇਸ਼ਨ ਵੀ ਦਿੱਤੀ ਹੈ, ਪਰ ਸਟੂਡੈਂਟ ਪਾਵਰ ਇਹਨਾਂ ਨੂੰ ਹੁਣ ਪਤਾ ਚੱਲੀ ਹੈ। ਇਸ ਕਰਕੇ ਇਹਨਾਂ ਨੇ ਬਹੁਤ ਈਜ਼ੀ ਕਰਤਾ PR system, ਜਿਹੜਾ ਕਿ ਫੋਕਸਡ ਨਹੀਂ ਸੀਗੇ ਜ਼ਿਆਦਾ।
ਕਿਉਂਕਿ ਤੁਸੀਂ ਇਹ ਦੇਖੋ, ਇੱਦਾਂ ਇੱਦਾਂ ਦਾ ਵੀ ਇਹਨਾਂ ਦੇ ਪ੍ਰੋਗਰਾਮ ਹੈ ਕਿ 21 ਮਹੀਨੇ ਦੇ ਵਿੱਚ ਤੁਸੀਂ PR ਲੈ ਲਓ। ਕੋਰਸ ਕੰਪਲੀਟ ਕਰਕੇ ਤੁਹਾਡੀ ਇੱਕ ਸਰਟਨ ਲੈਵਲ 41,000 ਤੋਂ ਉੱਪਰ ਤੁਹਾਡੀ ਸੈਲਰੀ ਹੈ ਜਾਂ ਉਸ ਤੋਂ ਉੱਪਰ ਹੈ, ਜਰਮਨ ਬਲੂ ਕਾਰਡ ਮਿਲ ਜਾਂਦਾ ਤੁਹਾਨੂੰ, ਹੈ ਨਾ, ਫਾਰ 5 ਇਅਰਸ। ਉਹਦੇ ਅੰਦਰ 21 ਮਹੀਨੇ ਦੇ ਅੰਦਰ ਤੁਹਾਨੂੰ PR ਤੁਸੀਂ ਅਪਲਾਈ ਕਰ ਸਕਦੇ ਹੋ। ਫੀਸ ਜਿਹੜੀ ਹੈ ਵਿਦ Scholarship ਹੈ ਔਰ Scholarship ਵੀ ਬਹੁਤ ਅੱਛੀ 25-25% ਦੀ Scholarship ਦੇ ਰਹੇ ਆ। ਹੁਣ ਲਾਸਟ ਵੀਕ ਵੀ ਸਾਡੀ ਆਪਣੀ ਜਿਹੜੀ ਪੂਰੀ ਕਾਨਫਰੰਸ ਹੋਈ ਸੀ Universities ਦੇ ਨਾਲ, ਤੇ ਅਕਤੂਬਰ ਇਨਟੇਕ ਵਾਸਤੇ ਹਜੇ ਵੀ 25% ਓਪਨ Scholarship ਹੈ। ਅਕੈਡਮਿਕ Scholarship ਅਲੱਗ ਹੁੰਦੀ ਹੈ ਹਮੇਸ਼ਾ, ਜਿਹਨਾਂ ਦੀ ਪਰਸੈਂਟੇਜ 80% ਤੋਂ ਉੱਪਰ ਹੈ ਤਾਂ Scholarship ਹੋਰ ਜ਼ਿਆਦਾ ਹੋ ਜਾਏਗੀ। ਆਈਲਟਸ ਕੀਤੀ ਹੋਈ ਹੈ, ਫਿਰ ਅੱਛੀ Scholarship ਹੈ, ਮਤਲਬ ਇੱਦਾਂ ਅਲੱਗ-ਅਲੱਗ ਹੈ। ਔਰ Germany ਦੇ ਵਿੱਚ ਪਲੱਸ ਪੁਆਇੰਟ ਜਿਹੜਾ ਸਟੂਡੈਂਟਸ ਨੂੰ ਹਜੇ ਤੱਕ ਨਹੀਂ ਪਤਾ, ਉਹ ਫੈਮਿਲੀ ਲੈ ਕੇ ਨਾਲ ਜਾ ਸਕਦੇ ਆ। ਨਾਲ ਲੈ ਕੇ ਜਾ ਸਕਦੇ, ਮਤਲਬ ਇੱਕੋ ਫਲਾਈਟ 'ਚ ਤੇ ਮੈਂ ਨਹੀਂ ਕਹੂੰਗੀ, ਉੱਥੇ ਫੈਮਿਲੀ ਰੀਯੂਨੀਅਨ ਹੈ, ਉਹ ਬੱਚੇ ਆਪ ਵੀ ਇੰਟਰਨੈਟ ਤੇ ਸਰਚ ਕਰ ਸਕਦੇ ਆ। ਮੇਨ ਸਟੂਡੈਂਟ ਜਾਂਦਾ, ਉਹਦੇ ਬਾਅਦ ਫੈਮਿਲੀ ਨੂੰ ਇਨਵਾਈਟ ਕਰ ਸਕਦੇ ਆ, ਸਪਾਊਸ, ਬੱਚਾ ਜੋ ਵੀ ਨਾਲ ਹੈ ਉਹ ਨਾਲ ਜਾ ਸਕਦੇ ਆ। ਸਪਾਊਸ ਨੇ ਖਾਲੀ ਬਲੌਕ ਅਕਾਊਂਟ ਆਪਣਾ ਦੇਣਾ ਔਰ ਬੱਚੇ ਦਾ ਉਸ ਤੋਂ ਵੀ ਜਾਂ ਅੱਧਾ ਬਲੌਕ ਅਕਾਊਂਟ ਲੱਗਦਾ, ਉਹਦੇ ਨਾਲ ਇਹ ਜਾ ਸਕਦੇ ਆ। ਹੁਣ ਆਪਾਂ ਗੱਲ ਕਰੀਏ ਇਹਨਾਂ ਦੇ ਜਿਹੜੀ Scholarship ਔਰ ਆਈਲਟਸ ਆਪਾਂ ਦੱਸ ਹੀ ਦਿੱਤਾ ਹੈ। ਬਲੌਕ ਅਕਾਊਂਟ ਇਹਨਾਂ ਦਾ 11,904 ਦਾ ਜਿਹੜਾ ਬਲੌਕ ਅਕਾਊਂਟ ਖੁੱਲ੍ਹਣਾ। ਉਹਦੇ ਬਾਅਦ ਜਿਹੜੀ ਹਾਲ ਦੀ ਘੜੀ ਬੱਚਿਆਂ ਨੂੰ ਕਈ ਵਾਰੀ ਲੱਗਦਾ ਇਹ ਡੇਟਸ ਨਹੀਂ ਮਿਲ ਰਹੀਆਂ, ਡੇਟਸ ਨੈਕਸਟ ਮੰਥ ਤੋਂ ਜਰਮਨ ਐਮਬੈਸੀ ਪ੍ਰੋਪਰ ਰੈਗੂਲਰ ਕਰ ਦੇਗੀ, ਕਿਉਂਕਿ ਮੈਂ ਅਕਤੂਬਰ ਇਨਟੇਕ ਦੀ ਹੁਣ ਗੱਲ ਕਰ ਰਹੀ ਹਾਂ ਤੇ ਅਕਤੂਬਰ APS ਦਾ ਵੀ ਮੈਂ ਦੱਸਿਆ ਸੀਗਾ ਲਾਸਟ Time ਕਿ APS ਨੂੰ ਵੀ ਹੁਣ Time ਨਹੀਂ ਲੱਗ ਰਿਹਾ। ਜੇ ਵੈਰੀਫਿਕੇਸ਼ਨ ਨਹੀਂ ਹੋਈ, ਤੁਹਾਡਾ ਬੋਰਡ ਨਹੀਂ ਰਿਪਲਾਈ ਕਰ ਰਿਹਾ, ਤੇ ਬੋਰਡ 'ਚ ਜਾ ਕੇ ਬੱਚਾ ਜਿਹੜਾ ਉੱਥੇ ਰਿਕੁਐਸਟ ਕਰੇ ਔਰ ਨਾਲ ਦੀ ਨਾਲ APS ਆ ਜਾਏਗਾ। ਨਹੀਂ ਵੀ ਕੀਤੀ ਤੇ APS without verification ਦਾ ਸਰਟੀਫਿਕੇਟ ਤੁਹਾਨੂੰ ਮਿਲ ਜਾਏਗਾ, ਉਹਦੇ ਨਾਲ ਤੁਸੀਂ ਅਪਲਾਈ ਕਰ ਸਕਦੇ ਹੋ। ਔਰ ਤੁਸੀਂ ਕਹਿੰਦੇ ਹੋ ਕਿ ਵਿਦਆਊਟ ਵੈਰੀਫਿਕੇਸ਼ਨ ਕੋਈ ਨੈਗੇਟਿਵ, ਬਿਲਕੁਲ ਨੈਗੇਟਿਵ ਨਹੀਂ ਹੈ। ਉਹਦੇ ਨਾਲ ਤੁਸੀਂ ਜਿਹੜੇ ਕਾਲਜ 'ਚ ਪੜ੍ਹੇ ਹੋ ਉਹਨਾਂ ਤੋਂ ਤੁਸੀਂ ਲਿਖਵਾ ਕੇ ਉੱਥੇ ਇੱਕ Letter ਲਿਖਵਾ ਕੇ ਉਹ ਐਮਬੈਸੀ ਦੀ ਫਾਈਲ 'ਚ ਲਗਾ ਲਓ। ਹੁਣ ਜੇ ਆਪਾਂ ਗੱਲ ਕਰੀਏ ਕੰਮ ਦੀ, ਤੇ ਤੁਸੀਂ ਇਹ ਦੇਖੋ Germany ਦੇ ਵਿੱਚ ਇਸ Time ਜਿਹੜੀ Job ਵੈਕੈਂਸੀਜ਼ ਦੇਖੋ ਔਰ ਬੱਚੇ ਜਿਹੜੇ ਉੱਥੇ ਜਿਹੜੀ ਮਿਨੀਮਮ ਰਿਕੁਆਇਰਮੈਂਟ 41,000 ਯੂਰੋ ਜੇ ਹੈ, ਤੇ ਉੱਥੇ ਔਨ ਐਨ ਐਵਰੇਜ ਹਰ ਬੱਚੇ ਨੂੰ 55 ਤੋਂ 60,000, 70,000 ਯੂਰੋ, ਡਿਪੈਂਡ ਕਰਦਾ ਜਦ ਤੁਹਾਡਾ ਮਾਸਟਰਸ ਵਾਸਤੇ ਜਾ ਰਹੇ ਹੋ ਔਰ ਆਲਰੇਡੀ ਤੁਸੀਂ ਵਰਕਿੰਗ ਹੋ ਤਾਂ ਤੁਹਾਡਾ ਤੇ Work ਐਕਸਪੀਰੀਅੰਸ ਆਲਰੇਡੀ ਹੈ, ਤੇ ਹੋ ਸਕਦਾ ਤੁਹਾਨੂੰ 70-80 ਹਜ਼ਾਰ ਵੀ ਮਿਲ ਜਾਏ ਯੂਰੋ। ਤੇ ਡਿਪੈਂਡ ਕਰਦਾ ਪਿਓਰਲੀ ਤੁਹਾਡੇ Work ਐਕਸਪੀਰੀਅੰਸ ਹੈ, ਬਟ ਜਿਹੜੀ ਮਿਨੀਮਮ ਥ੍ਰੈਸ਼ਹੋਲਡ ਹੈ ਸੈਲਰੀ, ਉਸ ਤੋਂ ਤੁਹਾਨੂੰ ਬਹੁਤ ਜ਼ਿਆਦਾ ਮਿਲਦੀ ਹੈ ਔਰ ਉਸ ਸੈਲਰੀ ਦੇ ਨਾਲ ਤੁਸੀਂ ਜਰਮਨ ਬਲੂ ਕਾਰਡ ਅਪਲਾਈ ਕਰ ਸਕਦੇ ਹੋ।
ਕਈ ਬੱਚਿਆਂ ਦਾ ਇਹ ਵੀ ਕੁਐਸਚਨ ਆਉਂਦਾ ਕਿ ਉੱਥੇ ਲੈਂਗੁਏਜ ਬੈਰੀਅਰ। ਬਿਲਕੁਲ ਨਹੀਂ। ਜਿਹੜੇ ਬੱਚੇ ਹੈਲਥ ਵਾਲੇ ਆ, ਉਹਨਾਂ ਨੂੰ ਕਹੂੰਗੀ ਲੈਂਗੁਏਜ ਥੋੜੀ ਜਿਹੀ ਕਰ ਲਓ, ਕਿਉਂਕਿ ਜਦ ਪੜ੍ਹ ਰਹੇ ਆ ਸਟੂਡੈਂਟਸ ਤੇ ਯੂਨੀਵਰਸਿਟੀਆਂ ਆਲਮੋਸਟ ਫ੍ਰੀ ਚ ਉਹਨਾਂ ਨੂੰ ਲੈਂਗੁਏਜ ਕੋਰਸ ਦੇ ਰਹੀਆਂ ਜਾਂ ਬਹੁਤ ਮਿਨੀਮਮ 2-400 ਯੂਰੋ ਲੈ ਕੇ ਪੂਰੇ ਸਾਲ ਦਾ ਲੈਂਗੁਏਜ ਕੋਰਸ ਦੇ ਰਹੀਆਂ। ਲੈਂਗੁਏਜ ਉਹਨਾਂ ਨੂੰ ਚਾਹੀਦੀ ਹੈ ਜਿਹੜੇ ਕਿ ਕਲਾਇੰਟ ਡੀਲਿੰਗ ਕਰਦੇ ਆ। ਜਿਨ੍ਹਾਂ ਦਾ ਬੈਕ ਐਂਡ ਤੇ ਕੰਮ ਹੈ, ਸਮਝੋ IT professional ਹੈ ਜਾਂ ਇੰਜੀਨੀਅਰਿੰਗ ਦੇ ਸਟੂਡੈਂਟਸ ਆ, ਉਹਨਾਂ ਨੂੰ ਲੈਂਗੁਏਜ ਦੀ ਜ਼ਰੂਰਤ ਨਹੀਂ ਪੈਂਦੀ। ਲੇਕਿਨ ਜਿਸ ਕੰਟਰੀ ਜਾ ਰਹੇ ਹੋ, ਇੱਕ ਸ਼ੌਕ ਵੀ ਹੁੰਦਾ ਬੱਚੇ ਨੂੰ ਕਿ ਨਵੀਂ ਲੈਂਗੁਏਜ ਸਿੱਖਣ ਦਾ। ਇੰਡੀਆ 'ਚ ਵੀ ਤੁਸੀਂ ਦੇਖੋ, ਜਿੰਨੇ ਮੈਟਰੋ ਸਕੂਲਸ 'ਚ ਜਾਓਗੇ, ਮੈਟਰੋ ਸਿਟੀਜ਼ 'ਚ ਜਾਓਗੇ ਔਰ ਅੱਛੇ ਸਕੂਲ 'ਚ ਜਾਓਗੇ, ਬੱਚਾ ਉੱਥੇ ਇੱਕ ਨਾ ਐਜ਼ ਏ ਹੌਬੀ, ਬੜੇ ਘਰਾਂ 'ਚ ਨਾ ਇੱਕ ਰਿਵਾਜ ਹੈ ਕਿ ਮੇਰੇ ਬੱਚੇ ਨੇ ਸਪੈਨਿਸ਼ ਕੀਤੀ ਹੈ, ਜਰਮਨ ਕੀਤੀ ਹੈ, ਫ੍ਰੈਂਚ ਕੀਤੀ ਹੈ, ਤੇ ਤੁਹਾਨੂੰ ਤਾਂ ਇੱਕ ਮੌਕਾ ਮਿਲ ਰਿਹਾ ਜਰਮਨ ਲੈਂਗੁਏਜ ਕਰਨ ਦਾ, ਤੇ ਉਹ ਤੁਸੀਂ ਐਜ਼ ਏ ਹੌਬੀ ਕਰ ਸਕਦੇ ਹੋ, ਜਿਹੜਾ ਕਿ ਤੁਹਾਨੂੰ ਉੱਥੇ ਲੋਕਲ ਲੈਵਲ ਤੇ, ਜਦ ਤੁਸੀਂ ਸਮਝੋ ਰਿਮੋਟ ਏਰੀਆ 'ਚ ਜਾ ਰਹੇ ਹੋ, ਸਿਟੀ 'ਚ ਕੋਈ ਫਰਕ ਨਹੀਂ ਪੈਂਦਾ, ਇੰਗਲਿਸ਼ ਨਾਲ ਕੰਮ ਹੋ ਜਾਂਦਾ। ਜੇ ਰਿਮੋਟ ਏਰੀਆ 'ਚ ਜਾ ਰਹੇ ਹੋ ਤਾਂ ਹੋ ਸਕਦਾ ਤੁਹਾਨੂੰ ਉੱਥੇ ਲੋੜ ਪਏ ਤਾਂ ਤੁਸੀਂ ਬੋਲ ਸਕਦੇ ਹੋ। ਵੈਸੇ ਵੀ ਜਦ ਆਪਾਂ ਕਿਸੇ ਕੰਟਰੀ 'ਚ ਜਾਂਦੇ ਹਾਂ, ਰੋਜ਼ਮਰਰਾ ਦੀ ਬੋਲਚਾਲ 'ਚ ਜਾਂ ਛੋਟੇ ਛੋਟੇ ਲੈਂਗੁਏਜ ਉਹਨਾਂ ਦੇ ਵਰਡਸ ਉਹਨਾਂ ਦੇ ਨਾਲ ਯੂਜ਼ ਕਰਦੇ ਹਾਂ ਤੇ ਆਟੋਮੈਟਿਕਲੀ ਆਪਾਂ ਨੂੰ ਵੀ ਆ ਜਾਂਦੀ।
ਬਿਲਕੁਲ ਜੀ, ਬਿਲਕੁਲ। ਸੋ ਢੇਰ ਸਾਰੇ ਬੈਨੀਫਿਟਸ ਹੈ, ਫੈਮਿਲੀ ਦੇ ਨਾਲ Settlement ਹੈ, ਜੌਬਸ ਨੂੰ ਲੈ ਕੇ ਵੀ ਚੰਗੀ ਓਪਰਚੁਨਿਟੀਜ਼ ਹੈ, ਸਕਾਲਰਸ਼ਿਪਸ ਵੀ ਤੁਹਾਨੂੰ ਚੰਗੀਆਂ ਮਿਲ ਰਹੀਆਂ। ਆਪਣੇ ਆਪ ਦੇ ਵਿੱਚ ਅੱਜ ਦੇ Time ਦੇ ਵਿੱਚ ਇੱਕ ਚੰਗੀ ਆਪਸ਼ਨ ਹੈ। ਇਸੇ ਲਈ ਅਸੀਂ ਸਟੂਡੈਂਟਸ ਦਾ ਰੁਝਾਨ ਵੀ ਇੱਧਰ ਦੇਖ ਰਹੇ ਹਾਂ ਔਰ positive result, visa success rate ਵੀ ਵਧੀਆ ਦੇਖਿਆ ਜਾ ਰਿਹਾ ਇੱਥੇ। ਸੋ ਤੁਸੀਂ ਵੀ ਅਗਰ ਅਪਲਾਈ ਕਰਨਾ ਚਾਹੋ ਔਰ ਚੰਗੇ ਕੋਰਸਿਸ ਬਾਰੇ ਸੋਚ ਰਹੇ ਹੋ ਕਿ ਕਿਵੇਂ ਅਸੀਂ ਪਤਾ ਲਗਾਈਏ ਕਿ ਸਾਡੀ ਪ੍ਰੋਫਾਈਲ ਦੇ ਅਕੋਰਡਿੰਗਲੀ ਸਾਨੂੰ ਕਿਹੜੇ ਕੋਰਸ ਦੇ ਵਿੱਚ ਅਪਲਾਈ ਕਰਨਾ ਚਾਹੀਦਾ ਹੈ, ਤਾਂ ਜ਼ਰੂਰ ਜਿਹੜਾ ਨੰਬਰ ਡਿਸਪਲੇ ਹੈ ਲਗਾਤਾਰ ਸਕਰੀਨ ਦੇ ਉੱਪਰ ਨੈਵੀਗੇਟਰਸ ਓਵਰਸੀਜ਼ ਹੈ, ਇਸ ਉੱਪਰ ਕਾਲ ਕਰਕੇ ਤੁਸੀਂ ਇਨਫੋਰਮੇਸ਼ਨ ਲੈ ਸਕਦੇ ਹੋ। ਪਰ ਬਹੁਤ ਹੀ ਚੰਗਾ ਹੋਏਗਾ ਕਿ ਜੇਕਰ ਤੁਸੀਂ ਆਪਣੇ ਡਾਕੂਮੈਂਟਸ ਲੈ ਕੇ ਖੁਦ ਵਿਜ਼ਿਟ ਕਰਦੇ ਹੋ ਨੈਵੀਗੇਟਰਸ ਓਵਰਸੀਜ਼ ਦੇ ਚੰਡੀਗੜ੍ਹ ਆਫਿਸ, ਤਾਂ ਕਿ ਡਾਕੂਮੈਂਟਸ ਦੀ ਅਸੈਸਮੈਂਟ ਦੇ ਬਾਅਦ ਹੀ ਤੁਹਾਨੂੰ ਸਹੀ ਢੰਗ ਦੇ ਨਾਲ ਸਹੀ ਆਪਸ਼ਨਸ ਗਾਈਡ ਕੀਤੀਆਂ ਜਾ ਸਕਣ। ਬਹੁਤ ਬਹੁਤ thanks ma'am, ਇਹ ਪੂਰੀ ਇਨਫੋਰਮੇਸ਼ਨ ਤੁਸੀਂ ਸਟੂਡੈਂਟਸ ਨਾਲ ਸਾਂਝੀ ਕੀਤੀ ਹੈ। ਅੱਗੋਂ ਵੀ ਅਸੀਂ ਸਟੂਡੈਂਟਸ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਹੀ ਦਿਓ ਜੀ ਇਜਾਜ਼ਤ। Thank you so much.
Thank you.